ਆ ਖਬਰ ਸੁਣ ਕੇ ਹਰ ਕੋਈ ਇਹੀਓ ਕਹਿੰਦਾ ਨਜ਼ਰ ਆ ਰਿਹਾ ਕਿ ਸੱਚੀਓ ਲੋਕਾਂ ਦਾ ਜੋ ਈਮਾਨ ਹੈ ਉਹ ਵਿਕ ਚੁੱਕਿਆ ਹੈ। ਵੇਖੋ ਕਿਵੇਂ ਬਹਾਨੇ ਦੇ ਨਾਲ ਇਸ ਨੌਜਵਾਨ ਮੁੰਡੇ ਨੂੰ ਬੁਲਾਇਆ ਜਾਂਦਾ ਹੈ, ਸੁਲ੍ਹਾ ਵਾਸਤੇ ਬੁਲਾਇਆ ਜਾਂਦਾ ਹੈ ਕਿ ਆਓ ਹੁਣ ਅਸੀਂ ਸੁਲ੍ਹਾ ਕਰ ਲਈਏ, ਪੁਰਾਣੀਆਂ ਰੰਜਿਸ਼ਾਂ ਨੂੰ ਭੁੱਲ ਜਾਈਏ। ਪਰ ਜਦੋਂ ਨੌਜਵਾਨ ਮੌਕੇ ਤੇ ਪਹੁੰਚਦਾ ਤਾਂ ਵੇਖੋ ਕੀ ਹਸ਼ਰ ਉਸ ਦੇ ਨਾਲ ਕੀਤਾ ਜਾਂਦਾ। ਜੀ ਹਾਂ, ਖਬਰ ਸੁਣ ਕੇ ਹਰ ਇੱਕ ਦਾ ਦੁਨੀਆਦਾਰੀ ਤੋਂ ਭਰੋਸਾ ਚੱਕਿਆ ਜਾਣਾ ਹੈ। ਅੰਮ੍ਰਿਤਸਰ ਦੇ ਵਿੱਚ ਬੀਤੀ ਰਾਤ ਨੂੰ ਇੱਕ ਘਟਨਾ ਵਾਪਰਦੀ ਹੈ, ਜਦੋਂ ਅੰਮ੍ਰਿਤਸਰ ਦੇ ਵੇਰਕਾ ਦੇ ਵਿੱਚ ਦੋ ਧਿਰਾਂ ਇਕੱਠੀਆਂ ਹੁੰਦੀਆਂ ਨੇ। ਇਹ ਕਿਹਾ ਜਾਂਦਾ ਕਿ ਚਲੋ ਅਸੀਂ ਹੁਣ ਝਗੜੇ ਨੂੰ ਛੱਡ ਕੇ ਰਾਜ਼ੀਨਾਮਾ ਕਰ ਲਈਏ। ਜਦੋਂ ਦੋਹੇ ਧਿਰਾਂ ਇਕੱਠੀਆਂ ਹੁੰਦੀਆਂ ਤਾਂ ਉਸ ਵਿੱਚੋਂ ਜੋ ਨੌਜਵਾਨ ਹੁੰਦਾ, ਜੋ 27 ਸਾਲਾ ਨੌਜਵਾਨ ਹੁੰਦਾ, ਕਿਵੇਂ ਉਸ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਜਾਂਦਾ ਹੈ। ਅੰਮ੍ਰਿਤਸਰ ਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਲਗਾਤਾਰ ਜੋ ਕ੍ਰਾਈਮ ਰੇਟ ਹੈ ਉਹ ਵੱਧਦਾ ਹੀ ਜਾ ਰਿਹਾ ਹੈ। ਤਾਜ਼ਾ ਮਾਮਲਾ ਉਸ ਦਾ ਹੀ ਉਦਾਹਰਣ ਹੈ। ਉੱਥੇ ਹੀ ਮ੍ਰਿਤਕ ਨੌਜਵਾਨ ਦੇ ਭਰਾ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਉਹਨਾਂ ਦਾ ਕਿਸੇ ਵਿਅਕਤੀਆਂ ਦੇ ਨਾਲ ਝਗੜਾ ਹੋਇਆ ਸੀ ਤੇ ਉਸ ਝਗੜੇ ਦੇ ਦੌਰਾਨ ਦੋਵੇਂ ਧਿਰਾਂ ਰਾਜ਼ੀਨਾਮੇ ਦੇ ਲਈ ਵੇਰਕਾ ਵਿਖੇ ਇਕੱਤਰ ਹੋਈਆਂ ਸੀ, ਜਿਸ ਦੌਰਾਨ ਦੁਬਾਰਾ ਨੌਜਵਾਨਾਂ ਦੇ ਵਿੱਚ ਤਕਰਾਰ ਹੋ ਜਾਂਦੀ ਹੈ। ਕੁਝ ਹੀ ਦੇਰ ਬਾਅਦ ਇੱਕ ਧਿਰ ਵੱਲੋਂ, ਜਿਸ ਵਿੱਚ ਕੁਝ 15 ਦੇ ਕਰੀਬ ਨੌਜਵਾਨ ਸਨ, ਉਹਨਾਂ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਜਿਸ ਦੇ ਚੱਲਦੇ ਕੁਲਦੀਪ ਸਿੰਘ ਉਰਫ ਗੋਪੀ ਜੋ ਨੌਜਵਾਨ ਸੀ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਉੱਥੇ ਹੀ ਪਰਿਵਾਰ ਨੇ ਪੁਲਿਸ ਪਾਸੋਂ ਇਨਸਾਫ ਦੀ ਵੀ ਗੁਹਾਰ ਲਗਾਈ ਹੈ। ਇਸ ਮਾਮਲੇ ਤੇ ਪੁਲਿਸ ਦਾ ਕੀ ਕਹਿਣਾ? ਪੁਲਿਸ ਵੱਲੋਂ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਗਈ ਕਿ ਦੇਰ ਰਾਤ ਵੇਰਕਾ ਇਲਾਕੇ ਦੇ ਵਿੱਚ ਦੋ ਧਿਰਾਂ ਜੋ ਹੁੰਦੀਆਂ ਨੇ ਉਹ ਰਾਜ਼ੀਨਾਮੇ ਵਾਸਤੇ ਇਕੱਠੀਆਂ ਹੋਈਆਂ ਹੁੰਦੀਆਂ ਨੇ ਕਿ ਚਲੋ ਹੁਣ ਲੜਾਈ ਝਗੜੇ ਨੂੰ ਖਤਮ ਕਰਦੇ ਹਾਂ, ਪਰ ਉਸ ਤੋਂ ਬਾਅਦ ਫਿਰ ਤੋਂ ਜੋ ਮਾਹੌਲ ਹੁੰਦਾ ਭਖ ਜਾਂਦਾ, ਇੰਨਾ ਕੁ ਜ਼ਿਆਦਾ ਭਖ ਜਾਂਦਾ ਕਿ ਇੱਕ ਧਿਰ ਦੂਜੀ ਧਿਰ ਉੱਤੇ ਗੋਲੀਆਂ ਵਰਾ ਦਿੰਦੀ ਹੈ, ਜਿਸ ਦੇ ਚੱਲਦੇ ਇਹ ਜੋ ਨੌਜਵਾਨ ਹੁੰਦਾ, 27 ਸਾਲਾ ਨੌਜਵਾਨ ਜਿਸ ਦਾ ਨਾਮ ਗੋਪੀ ਦੱਸਿਆ ਜਾ ਰਿਹਾ, ਉਹ ਪੂਰੀ ਤਰ੍ਹਾਂ ਗੋਲੀਆਂ ਦੇ ਨਾਲ ਭੁੰਨਿਆ ਜਾਂਦਾ ਹੈ।
ਮਨਜੀਤ ਕੌਰ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ?
ਮੈਂ ਅਸੀਂ ਵੇਰਕਾ ਦੇ ਰਹਿਣ ਵਾਲੇ
ਹਾਂਜੀ, ਜਿਹੜੇ ਲੜਕੇ ਦੀ ਗੋਲੀਆਂ ਮਾਰ ਕੇ ਹੱਤਿਆ, ਉਹ ਤੁਹਾਡੇ ਕੌਣ ਲੱਗਦਾ ਸੀ?
ਹਾਂ। ਮੇਰਾ ਬ੍ਰਦਰ ਛੋਟਾ।
ਹਾਂਜੀ, ਕੀ ਨਾਮ ਸੀ ਉਹਦਾ?
ਕੁਲਦੀਪ ਸਿੰਘ।
ਹਾਂਜੀ, ਕੀ ਗੱਲ ਕੀ ਹੋਈ, ਗੱਲ ਕਿੱਦਾਂ ਹੋਈ ਤੁਹਾਡੀ?
ਕੁਛ ਨਹੀਂ ਭਾਜੀ, ਇਹਨਾਂ ਦਾ ਕੋਈ ਆਪਸੀ ਸਾਡੇ ਭਤੀਜੇ ਨਾਲ ਝਗੜਾ ਸੀ।
ਹਾਂਜੀ।
ਝਗੜੇ ਤੋਂ ਬਾਅਦ ਇਹਨਾਂ ਨੇ ਇਹਨਾਂ ਨੂੰ ਫੈਸਲੇ 'ਤੇ ਬੁਲਾਇਆ। ਫੈਸਲੇ ਤੋਂ ਬਾਅਦ ਇਹਨਾਂ ਨੇ ਉਹਨਾਂ 'ਤੇ ਫਾਇਰਿੰਗ ਵਗੈਰਾ ਕੀਤੀ ਆ ਬਾਹਰੋਂ ਬੰਦੇ ਸੱਦ ਕੇ।
ਹੂੰ।
ਤਾਂ ਅਸੀਂ ਇਹੋ ਕਹਿੰਦੇ ਹਾਂ ਕਿ ਇਨਸਾਫ ਮਿਲੇ, ਸਾਡੇ ਨਾਲ ਜੋ ਹੋਇਆ ਕਿਸੇ ਹੋਰ ਨਾਲ ਨਾ ਹੋਵੇ।
ਹੂੰ। ਕੀ ਸਮਝਦੇ, ਕਿੰਨੀ ਮੰਦਭਾਗੀ ਘਟਨਾ ਹੈ? ਕਿ ਹੂੰ।
ਹਾਂਜੀ, ਬਹੁਤ ਬਹੁਤ ਜੀ ਭਾਜੀ, ਕੀ ਕਹਿ ਸਕਦੇ ਹਾਂ, ਜੋ ਸਾਡੇ 'ਤੇ ਬੀਤ ਰਹੀ ਆ ਉਹ ਸਾਨੂੰ ਹੀ ਪਤਾ।
ਹੂੰ। ਕਿੰਨੀ ਕੁ ਉਮਰ ਸੀ ਲੜਕੇ ਦੀ?
ਲੜਕੀ ਦੀ 27 ਕੁ ਸਾਲ ਉਮਰ ਸੀ, ਜਵਾਨ ਸੀ।
ਵਿਆਹ ਸੀ ਜਾਂ ਕੁਆਰਾ?
ਨਹੀਂ, ਕੁਆਰਾ ਸੀ, ਜਵਾਨ ਸੀ।
ਹੂੰ।
ਹਾਂਜੀ।
ਕੀ ਸਮਝਦੇ, ਰਾਜਾ ਰਾਮੇ ਦੇ ਬੁਲਾ ਕੇ ਤੇ ਤੁਹਾਨੂੰ
ਰਾਜੀਨਾਮੇ ਤੇ ਭਾਜੀ ਕੁਛ ਰਾਜੀਨਾਮੇ ਦਾ ਨਾਂ ਲਿਖ ਕੇ ਉਹਨਾਂ ਨੇ ਇਹਨਾਂ ਨੂੰ ਬੁਲਾਇਆ ਵਾ।
ਹੂੰ।
ਰਾਜੀਨਾਮਾ ਕੋਈ ਕੀਤਾ ਨਹੀਂ ਉਹਨਾਂ ਨੇ, ਸਿੱਧੀ ਇਹਨਾਂ 'ਤੇ ਫਾਇਰਿੰਗ ਕੀਤੀ ਆ, ਇਹਨਾਂ ਨੂੰ ਭਜਾਇਆ ਨਠਾਇਆ, ਕਾਫੀਆਂ ਨੂੰ ਭਜਾਇਆ ਇਹਨਾਂ ਨੇ, ਫਾਇਰਿੰਗ ਕਾਫੀ ਕੀਤੀ ਆ।
ਹੂੰ। ਹੂੰ।
ਕੁਲਦੀਪ ਸਿੰਘ ਦੇ 6 ਗੋਲੀਆਂ ਲੱਗੀਆਂ ਵਾ।
ਹੂੰ। ਤੇ ਜਿਹੜਾ ਤੁਹਾਡਾ ਦੂਸਰਾ ਬ੍ਰਦਰ, ਉਹਦਾ ਵੀ?
ਦੂਸਰੇ ਬ੍ਰਦਰ ਦੇ ਵੀ 3 ਫਾਇਰਿੰਗ ਕੀਤੀ ਆ, ਪਰ ਉਹਨਾਂ ਦੇ ਫਾਇਰਿੰਗ ਤੋਂ ਬਾਹਰ ਹੋ ਗਏ, ਉਹਨਾਂ ਨੂੰ ਨਹੀਂ ਲੱਗੀ ਵੀ। ਹਾਂਜੀ।
ਹਾਂਜੀ ਬਾਈ, ਕੀ ਨਾਂ ਆਪਣਾ?
ਮੇਰਾ ਸੁਖਦੇਵ ਸਿੰਘ ਰਾਜ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਭਾਜੀ?
ਅਸੀਂ ਵੇਰਕਾ ਕੱਲੂ ਵਾਲੀ ਬੱਤੀ।
ਹਾਂਜੀ, ਕੀ ਗੱਲ ਹੋਈ ਬਾਈ ਜਿਹੜੇ ਲੜਕੇ ਦੇ ਕੱਲ ਗੋਲੀਆਂ ਮਾਰ ਕੇ?
ਉੱਥੇ ਜੀ ਇੱਕ ਇੰਦਰਾ ਕਲੋਨੀ ਦਾ ਮੁੰਡਾ ਕਾਕਾ, ਉਹ ਪਹਿਲਾਂ ਮੇਰੇ ਭਤੀਜਿਆਂ ਨਾਲ ਝਗੜਿਆ, ਉਹਦੇ ਸੱਟਾਂ ਲਾਈਆਂ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਅਸੀਂ ਪੁਲਿਸ ਕੰਪਲੇਂਟ ਕਰਨ ਗਏ ਹੋਏ ਸਾਡੇ, ਅਤੇ ਉਹਨੂੰ ਜਦੋਂ ਫੋਨ ਕੀਤਾ ਅਸੀਂ ਤਾਂ ਉਹ ਕਹਿੰਦਾ ਵੀ ਕੋਈ ਨਹੀਂ, ਮੇਰੇ ਕੋਲ ਰਾਜੂ ਵੀਰ ਜੀ ਗਲਤੀ ਹੋ ਗਈ, ਆਪਾਂ ਬਹਿ ਕੇ ਰਾਜ਼ੀਨਾਮਾ ਕਰ ਲੈਂਦੇ ਹਾਂ।
ਹੂੰ। ਹੂੰ।
ਜਦੋਂ ਅਸੀਂ ਉੱਥੇ ਰਾਜ਼ੀਨਾਮੇ ਨੂੰ ਸਾਨੂੰ ਬੁਲਾਇਆ, ਉੱਥੇ ਉਹ ਤਕਰੀਬਨ 10 ਤੋਂ 12 ਬੰਦੇ ਸੀ। ਉਹਨਾਂ ਨੇ ਆਪਣੇ ਉਹਨਾਂ ਕੋਲ ਸਾਰਿਆਂ ਕੋਲ ਪਿਸਟਲ ਸੀ, ਉਹਨਾਂ ਨੇ ਸਾਰਿਆਂ ਨੇ ਸਾਡੇ 'ਤੇ ਫਾਇਰ ਕੀਤੇ।
ਹੂੰ।
ਮੈਂ ਆਪਣੀ ਜਾਨ ਬਚਾਈ ਉੱਥੋਂ।
ਤੁਸੀਂ ਕਿੰਨੇ ਜਣੇ ਸੀ ਭਾਜੀ?
ਅਸੀਂ ਭਾਜੀ ਸਿਰਫ ਦੋ ਬੰਦੇ ਗਏ ਉੱਥੇ ਔਰ ਸਾਡੇ ਦੋ ਬੰਦੇ ਬਾਅਦ 'ਚ ਗਏ ਚਾਹੇ।
ਉਹ ਕਿੰਨੇ ਕੁ ਬੰਦੇ ਸੀ ਭਾਜੀ?
ਉਹ ਭਾਜੀ ਤਕਰੀਬਨ 12 ਬੰਦੇ ਸੀ, ਦੋ ਗੱਡੀਆਂ ਭਰੀਆਂ ਸੀ।
ਹੂੰ। ਅੱਛਾ, ਕੋਈ ਅਸਲਾ ਵਗੈਰਾ ਵੀ ਉਹਨਾਂ ਕੋਲ?
ਉਹਨਾਂ ਕੋਲ ਸਰ 7 ਤੋਂ 8 ਰਿਵਾਲਵਰ ਸੀ ਉਹਨਾਂ ਕੋਲ।
ਹੂੰ। ਕਿਹੜੀ ਜਗ੍ਹਾ ਤੇ ਉਹ ਘਟਨਾ ਹੋਈ ਹੈ ਜੀ?
ਇਹ ਜੀ ਆਪਣਾ ਮੱਖਣ ਦੇ ਢਾਬੇ 'ਤੇ।
ਹਾਂ, ਤੇ ਕੋਈ ਸੀਸੀਟੀਵੀ ਕੈਮਰੇ ਵਗੈਰਾ ਦੇ ਵਿੱਚ ਕੋਈ ਫੁੱਟ ਆਈ ਕੋਈ ਘਟਨਾ?
ਸਰ ਉੱਥੇ ਕੁਛ ਨਹੀਂ ਹੋਣਾ, ਉੱਥੇ ਤਾਂ ਹਨੇਰਾ, ਬਿਲਕੁਲ ਹਨੇਰ ਘੁੱਪ ਸੀ, ਜਿਹਦਾ ਉਹਨਾਂ ਫਾਇਦਾ ਚੁੱਕਿਆ।
ਹੂੰ। ਹੂੰ। ਕਿੰਨੇ ਕੁ ਵਜੇ ਦਾ ਟਾਈਮ ਸੀ ਭਾਜੀ?
10 ਤੋਂ 10:30 ਦੇ ਕਰੀਬ।
ਤੇ ਜਿਹੜੇ ਲੜਕੇ ਦੀ ਉਹਦੀ ਕਿੰਨੀ ਉਮਰ ਸੀ?
27 ਸਾਲ ਵੀਰ ਜੀ।
ਤੇ ਕਿੰਨੀਆਂ ਗੋਲੀਆਂ ਉਹਨਾਂ ਵੱਲੋਂ ਮਾਰੀਆਂ?
ਉਹਦੇ 6 ਰਾਉਂਡ ਲੱਗੇ ਜੀ।
ਤੇ ਤੁਹਾਡੇ ਤੇ ਵੀ ਕੋਈ ਹਮਲਾ ਵਗੈਰਾ ਕੀਤਾ?
ਮੇਰੇ 'ਤੇ ਭਾਜੀ ਉਹਨਾਂ 3 ਰਾਉਂਡ ਫਾਇਰ ਕੀਤੇ, ਹੱਥੋਂ ਪਾਈ ਕੀਤੀ ਮੈਂ ਉਹਨਾਂ ਨਾਲ।
ਹਾਂ।
3 ਰਾਉਂਡ ਮੇਰੇ 'ਤੇ ਉਹਨਾਂ ਪਹਿਲਾਂ ਦੁਬਾਰਾ ਮੇਰੇ ਭਜਾ ਕੇ ਮਗਰ ਫਾਇਰ ਕੀਤੇ, ਪਰ ਮੈਨੂੰ ਨਹੀਂ ਲੱਗੇ।
ਮੇਨ ਸਿਰਫ ਰਾਜੀਨਾਮੇ ਕਰਕੇ ਤੁਸੀਂ ਗਏ ਸੀ ਕਿ ਰਾਜੀਨਾਮਾ?
ਅਸੀਂ ਹਾਂਜੀ ਰਾਜੀਨਾਮੇ ਨੂੰ ਗਏ।
ਮੈਂ ਰਾਜੀਨਾਮੇ ਤੇ ਬੁਲਾ ਕੇ ਤੁਹਾਡੇ ਤੇ ਉਹਨਾਂ ਨੇ ਗੋਲੀਆਂ ਚਲਾ ਦਿੱਤੀਆਂ।
ਗੋਲੀਆਂ ਚਲਾਈਆਂ, ਹਾਂਜੀ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਇਹੋ ਜਿਹੇ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਸੁੱਟੋ।
ਪੁਲਿਸ ਪਹੁੰਚੀ ਬਾਅਦ ਚ ਭਾਜੀ ਮੌਕੇ ਤੇ?
ਪੁਲਿਸ ਮੌਕੇ 'ਤੇ ਗਈ ਹੈ ਜੀ।
ਹੂੰ। ਤੇ
ਪੁਲਿਸ ਨੇ ਆਪਣੀ ਰਾਤ ਕਾਰਵਾਈ ਕੀਤੀ ਹੈ।
ਕੀ ਕਾਰਵਾਈ ਚਾਹੁੰਦੇ ਤੁਸੀਂ ਭਾਜੀ?
ਪੁਲਿਸ ਨੇ, ਅਸੀਂ ਕਾਰਵਾਈ ਚਾਹੁੰਦੇ ਹਾਂ ਜੀ, ਇਹੋ ਜਿਹੇ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਸੁੱਟੋ, ਕਿਉਂਕਿ ਜਿਹੜਾ ਇੱਕ ਬਿਨਾਂ ਵਜ੍ਹਾ ਤੋਂ 10-15 ਜਣੇ ਮੰਡੀਰ ਹੋ ਕੇ ਹਮਲਾ ਕਰਦੇ ਨਜਾਇਜ਼ ਨਿਹੱਥਿਆਂ ਉੱਤੇ, ਇਹੋ ਜਿਹੇ ਦੋਸ਼ੀਆਂ ਨੂੰ ਤਾਂ ਬਾਹਰ ਨਹੀਂ, ਸਿਰਫ ਇੱਕ ਕਾਨੂੰਨ ਹੀ ਸਜ਼ਾ ਦੇ ਸਕਦਾ।
ਹੂੰ।
ਅਸੀਂ ਗਰੀਬ ਲੋਕ ਤਾਂ ਸਜ਼ਾ ਨਹੀਂ ਦੇਣੋਂ ਗਏ ਇਹਨਾਂ ਨੂੰ। ਜਿੰਨਾ ਕੋਲ ਹਥਿਆਰ ਆ, ਡਰੱਗਸ ਦਾ ਕੰਮ ਉਹਨਾਂ ਦਾ, ਕਾਰੋਬਾਰ ਦੋ ਨੰਬਰ ਹੀ ਹੈ, ਸਾਰੇ ਬੰਦੇ ਆ ਉਹ।
ਜਿਨ੍ਹਾਂ ਵੱਲ ਗੋਲੀ, ਉਹ ਇਕੱਲੇ ਬੰਦੇ ਕੋਲ ਗੋਲੀ ਚਲਾਈ ਕਿ ਜਿਹੜੇ ਹੋਰ ਵੀ ਬੰਦਿਆਂ ਕੋਲ ਗੋਲੀ?
ਸਰ ਉਹਨਾਂ ਤਕਰੀਬਨ 6 ਜਣਿਆਂ ਫਾਇਰ ਕੀਤੇ ਆ।
ਅੱਛਾ, 6 ਜਣਿਆਂ ਨੇ ਫਾਇਰਿੰਗ ਕੀਤੀ।
6 ਜਣਿਆਂ ਕੋਲ ਪਿਸਤੌਲ ਸੀ।
ਮਤਲਬ 6 ਫਾਇਰ ਹੋਏ, ਉਦੋਂ ਕੋਈ ਹੋਰ ਵੀ ਫਾਇਰ ਜ਼ਿਆਦਾ ਇੱਥੇ ਹੋਏ?
ਨਹੀਂ ਜੀ, ਫਾਇਰ ਤਕਰੀਬਨ ਉੱਥੇ 20 ਤੋਂ 25 ਫਾਇਰ ਹੋਏ ਆ।
ਅੱਛਾ, 20 ਤੋਂ 25 ਫਾਇਰ ਹੋਏ।
ਹਾਂਜੀ।
ਉਹ ਹਾਂਜੀ, ਕਿੱਥੋਂ ਦੇ ਰਹਿਣ ਵਾਲੇ?
ਸਿੰਘ ਵੇਰਕੇ ਦੇ ਕੱਲੂ ਵਾਲੀ ਪੱਤੀ।
ਹਾਂਜੀ, ਕੀ ਕੀ ਗੱਲ ਹੋਈ ਭਾਜੀ?
ਗੱਲ ਭਾਜੀ ਬੱਚਿਆਂ ਦੀ ਲੜਾਈ ਹੋਈ ਹੈ ਪਹਿਲੋਂ, ਅਤੇ ਉਹ ਇਹ ਮੁੰਡੇ ਦਾ ਸਾਡੇ ਭਤੀਜੇ ਦੇ ਸਿਰ ਪਾੜ ਦਿੱਤਾ ਉਹਨਾਂ ਨੇ।
ਹਾਂਜੀ।
ਇਸ ਤਰ੍ਹਾਂ ਪੱਟੀ ਕਰਾਉਣ ਗਏ ਆ, ਉਹ ਟਾਂਕੇ ਟੂੰਕੇ ਲਵਾਏ, ਫਿਰ ਥਾਣੇ ਗਏ ਆ ਅਤੇ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਇਸ ਤਰ੍ਹਾਂ ਸੱਟਾਂ ਲਾਈਆਂ।
ਹੂੰ। ਹੂੰ।
ਉਹ ਕਹਿੰਦੇ ਚਲੋ ਸਾਨੂੰ ਨਹੀਂ ਪਤਾ ਵੀ ਰਾਜੂ ਤੇਰਾ ਭਤੀਜਾ ਵਾ ਅਤੇ ਆ ਜਾਓ ਤੁਸੀਂ, ਆਪਾਂ ਬਹਿ ਕੇ ਅਤੇ ਰਾਜ਼ੀਨਾਮਾ ਕਰ ਲੈਂਦੇ ਹਾਂ।
ਹੂੰ। ਹੂੰ।
ਇਸ ਬਹਾਨੇ ਉਹਨਾਂ ਨੇ ਮੱਖਣ ਦੇ ਢਾਬੇ 'ਤੇ ਸੱਦਿਆ ਇਹਨਾਂ ਨੂੰ।
ਹੂੰ।
ਉੱਥੇ ਜਾ ਕੇ ਜਦੋਂ ਗਏ ਆ, ਇਹ ਉਹਨਾਂ ਕੋਲ ਪੁੱਛਿਆ ਨਹੀਂ, ਕੋਈ ਗਿੱਛਿਆ ਨਹੀਂ, ਅਤੇ ਇਹਨਾਂ ਗਾੜੀਆਂ ਗੋਲੀਆਂ ਚਲਾਉਣੀਆਂ ਚਾਲੂ ਕਰ ਦਿੱਤੀਆਂ।
ਹੂੰ।
ਅਤੇ ਵੱਡੇ ਮੁੰਡੇ ਦੇ ਮੇਰੇ ਕੁਝ ਬੰਦਾ ਜਿਹੜਾ ਉਹ ਜਿਹਨੇ ਗੋਲੀ ਚਲਾਈ ਉਹਦਾ ਵਾਕਫ ਸੀ।
ਹੂੰ।
ਉਹਨੂੰ ਆਂਦਾ ਵੀ ਰਾਜੂ ਤੂੰ ਇਸ ਤਰ੍ਹਾਂ ਕੰਮ ਕਰ, ਤੂੰ ਭੱਜ ਜਾ, ਤੈਨੂੰ ਅਸੀਂ ਨਹੀਂ ਕੁਝ ਆਂਦੇ ਅਤੇ ਤੂੰ ਜਾ।
ਹੂੰ।
ਅਤੇ ਬਾਕੀਆਂ ਨਾਲ ਅਸੀਂ ਵੇਖ ਲੈਂਦੇ ਆਪੇ ਹੀ।
ਹੂੰ।
ਅਤੇ ਇਹਦੇ ਛੋਟੇ ਮੁੰਡੇ ਦੇ ਮੇਰੇ ਉਹਨਾਂ ਪਹਿਲੋਂ ਪੱਟ ਦੇ ਵਿੱਚ ਇੱਕ ਦੇ ਗੋਲੀ ਲੱਗੀ ਉਹਦੇ, ਇਹ ਡਿੱਗ ਪਿਆ ਮੁੜ ਕੇ।
ਹੂੰ।
ਅਤੇ ਇਹ ਜਦੋਂ ਇਹਦੇ ਗੋਲੀ ਵੱਜੀ ਹੈ ਅਤੇ ਫਿਰ ਰਾਜੂ ਉਹਨਾਂ ਦੇ ਹੱਥੋਂ ਪਾਈ ਹੋਇਆ। ਹੱਥੋਂ ਪਾਈ ਦੇ ਬਾਅਦ 'ਚ ਜਦੋਂ ਇਹ ਆਂਦਾ ਵੀ ਜਾ ਤੂੰ ਰਾਜੂ, ਹੁਣ ਤੈਨੂੰ ਅਸੀਂ ਕਹਿ ਤਾ ਹੀ ਇੱਕ ਵਾਰਾਂ ਜਾ ਚੱਲ ਜਾ, ਨਹੀਂ ਤਾਂ ਅਸੀਂ ਤੇਰੇ ਵੀ ਗੋਲੀ ਮਾਰ ਦੇਣੀ।
ਹੂੰ।
ਅਤੇ ਇੰਨੀ ਗੱਲ ਜਦੋਂ ਹੋਈ ਆ, ਫਿਰ ਇਹ ਰਾਜੂ ਥੋੜ੍ਹਾ ਜਿਹਾ ਪਿਛਾਂਹ ਢਿੱਲਾ ਹੋ ਕੇ ਅਤੇ ਪਿਛਾਂਹ ਹੋ ਗਿਆ। ਉਹ ਵੀ ਤੁਰ ਪੈਣ ਲੱਗੇ ਆ ਅਤੇ ਮੁੜ ਕੇ ਜਦੋਂ ਵੇਖਿਆ ਇਹਦੇ 'ਚ ਗੋਲੀ ਵੱਜੀ ਛੋਟੇ ਮੁੰਡੇ ਦੇ ਪੱਟ 'ਚ, ਉਹ ਇੱਕ ਜਣੇ ਨੇ ਵੇਖ ਲਿਆ ਉਹਨੂੰ ਨੀਵੇਂ ਥਾਂ ਪਿਆ। ਉਹਨੂੰ ਆਂਦਾ ਆ ਜੇ ਤੁਸੀਂ ਆਂਦੇ ਭੱਜ ਗਿਆ ਮੁੰਡਾ, ਭੱਜ ਗਿਆ ਵਾ, ਉਹ ਆ ਪਿਆ ਵਾ। ਉਹਦੇ ਜਦੋਂ ਵੇਖ ਲਿਆ ਉਹਨੂੰ, ਉਹਨਾਂ ਚਾਰ ਗੋਲੀਆਂ ਉਹਦੇ ਛਾਤੀ ਦੇ ਵਿੱਚ ਮਾਰਤੀਆਂ।
ਹੂੰ। ਮੌਕੇ 'ਤੇ ਪੁਲਿਸ ਪਹੁੰਚੀ ਸੀ?
ਹਾਂਜੀ।
ਤੇ ਕੀ ਪੁਲਿਸ ਤੋਂ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ?
ਪੁਲਿਸ ਕਾਰਵਾਈ ਇਹੋ ਕਰਨ ਡਈ ਹੈ ਜੀ, ਉਹਨਾਂ ਦੇ ਤਿੰਨ ਕੁ ਬੰਦੇ ਦੱਸਦੇ ਵੀ ਉਹਨਾਂ ਅਰਸਤ ਵਿੱਚ ਲਏ ਅਤੇ ਬਾਕੀ ਅਜੇ ਆਂਦੇ ਵੀ ਅਸੀਂ ਜੋ ਵੀ ਤੁਹਾਨੂੰ ਇਨਸਾਫ ਮਿਲੂਗਾ ਸਾਡੇ ਵੱਲੋਂ, ਤੁਹਾਡਾ ਜਿਹੜਾ ਜਿਹਨਾਂ ਬੰਦਿਆਂ ਨੇ ਇਹ ਕੰਮ ਕੀਤਾ ਵਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਾਂਗੇ।
ਹੂੰ। ਕਿੰਨੇ ਕੁ ਵਜੇ ਦਾ ਟਾਈਮ ਸੀ ਬਾਬਾ ਜੀ?
ਇਹ ਕੋਈ 10, 10:30 ਦੇ ਕਰੀਬ ਹੈ।
ਮੁੰਡੇ ਦਾ ਸਰ ਕੀ ਮੈਟਰ ਹੋਇਆ ਸਰ?
ਜੀ, ਕੱਲ ਮਿਤੀ 30/5/25 ਨੂੰ ਤਕਰੀਬਨ 8:30 ਵਜੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਜਿਹੜਾ ਮੰਗਲ ਢਾਬਾ ਹੈਗਾ ਆ ਵੇਰਕਾ ਰੋਡ ਦੇ ਉੱਪਰ, ਉੱਥੇ ਕਿਸੇ ਇੱਕ ਵਿਅਕਤੀ ਨੂੰ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤਾ ਗਿਆ ਹੈ। ਤੇ ਜਦੋਂ ਆਪਾਂ ਮੌਕੇ ਤੇ ਪਹੁੰਚੇ ਹਾਂ ਤੇ ਸਾਨੂੰ ਜਿਹੜਾ ਵਿਕਟਿਮ ਹੈਗਾ ਹੈ ਉਹ ਆਇਡੈਂਟੀਫਾਈ ਹੋਇਆ ਹੈ, ਜਿਸ ਦਾ ਨਾਮ ਹੈ ਕੁਲਦੀਪ ਉਰਫ ਗੋਪੀ ਤੇ ਇਹ ਵੇਰਕਾ ਦਾ ਰਹਿਣ ਵਾਲਾ ਆ। ਤੇ ਆਪਾਂ ਇਹਨਾਂ ਦੇ ਜਿਹੜਾ ਬ੍ਰਦਰ ਸੀਗਾ ਸੁਖਦੇਵ ਸਿੰਘ ਰਾਜੂ, ਉਸ ਦੇ ਬਿਆਨਾਂ ਤੇ ਆਪਾਂ ਮੁਕੱਦਮਾ ਨੰਬਰ 44/25 ਅਧੀਨ ਧਾਰਾ 103, 191 3, 190 ਤੇ ਆਰਮਸ ਐਕਟ 2554 59 ਥਾਣਾ ਵੇਰਕਾ ਵਿੱਚ ਪਰਚਾ ਦਰਜ ਕੀਤਾ।
ਸਰ, ਕੀ ਕਾਰਨ ਕੀ ਹੈ ਸਰ?
ਜੀ, ਕਾਰਨ ਇਹ ਹੈ ਕਿ ਜਿਹੜੀ ਸਾਡੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹਜੇ ਆਪਾਂ ਕੀਤੀ ਹੈ, ਉਸ ਵਿੱਚ ਸਾਨੂੰ ਇਹ ਪਤਾ ਲੱਗਿਆ ਹੈ ਕਿ ਜਿਹੜਾ ਬੌਬੀ ਤੇ ਜਿਹੜਾ ਸ਼ੇਰਾ, ਜਿਹੜਾ ਕਿ ਵਿਕਟਿਮ ਦੇ ਚਚੇਰੇ ਭਰਾ ਹੈਗੇ ਆ, ਇਹਨਾਂ ਨੂੰ ਕਾਕਾ ਜਿਹੜਾ ਹੈਗਾ ਉਰਫ ਲਮਜੋਤ ਸਿੰਘ, ਇਹਨਾਂ ਨੇ ਕਿਸੇ ਲੜਕੀ ਦੇ ਚੱਕਰ 'ਚ ਇਹਨਾਂ ਨੂੰ ਪਹਿਲਾਂ ਜਿਹੜਾ ਉੱਥੇ ਹਸਪੀਟਲ ਹੈਗਾ ਆ, ਪਰਮਾਨੰਦ ਹਸਪੀਟਲ ਹੈਗਾ, ਉੱਥੇ ਸੱਦਿਆ ਸੀਗਾ ਤਕਰੀਬਨ 8:30 ਵਜੇ। ਫਿਰ ਉਸ ਤੋਂ ਬਾਅਦ ਇਹਨਾਂ ਵਿੱਚ ਉੱਥੇ ਬਹਿਸਬਾਜ਼ੀ ਹੋਈ, ਲੜਾਈ ਹੋਈ ਤੇ ਜਿਹੜਾ ਇਹ ਬੌਬੀ ਐਂਡ ਸ਼ੇਰਾ ਹੈਗਾ, ਇਹ ਆਪਣਾ ਡਾਕਟ ਕਢਾਉਣ ਵਾਸਤੇ ਇੱਥੇ ਪੁਲਿਸ ਸਟੇਸ਼ਨ ਵੇਰਕਾ ਆਏ। ਇਨ ਦਾ ਮੀਨ ਟਾਈਮ ਜਿਹੜਾ ਇਹਨਾਂ ਦਾ ਭਰਾ ਸੀਗਾ, ਤਾਏ ਦਾ ਮੁੰਡਾ ਸੀਗਾ, ਤੇ ਇਹਨਾਂ ਨੂੰ ਫੋਨ ਆਇਆ ਕਿ ਆਪਾਂ ਕਾਕੇ ਉਹਨਾਂ ਦਾ ਫੋਨ ਆਇਆ ਕਿ ਆਪਾਂ ਬਹਿ ਕੇ ਰਾਜੀਨਾਮਾ ਕਰ ਲਈਏ। ਤੇ ਜਦੋਂ ਇਹ ਆਪਣਾ ਸੁਖਦੇਵ ਸਿੰਘ, ਰਣਧੀਰ ਸਿੰਘ ਤੇ ਕੁਲਦੀਪ ਸਿੰਘ ਜਿਸ ਦੀ ਮੌਤ ਹੋਈ ਹੈ, ਇਹ ਜਦੋਂ ਉੱਥੇ ਮੌਕੇ ਤੇ ਪਹੁੰਚੇ 10:30 ਵਜੇ ਤੇ ਉੱਥੇ ਇਹਨਾਂ ਦੀ ਫਿਰ ਤੋਂ ਝੜਪ ਹੋਈ ਹੈ, ਹਾਥਾਪਾਈ ਹੋਈ ਹੈ। ਤੇ ਇਸੇ ਦੌਰਾਨ ਜਿਹੜਾ ਕਾਕਾ ਸੀਗਾ ਉਰਫ ਲਮਜੋਤ ਸਿੰਘ, ਇਸਨੇ ਆਪਣੇ ਪਿਸਤੌਲ ਨਾਲ ਫਾਇਰ ਕਰਦੇ ਹੋਏ ਕੁਲਦੀਪ ਸਿੰਘ ਨੂੰ ਉੱਥੇ ਹੀ ਮਰਡਰ ਕਰ ਦਿੱਤਾ।
ਸਰ, ਕਿਹੜੇ ਹਿਸਾਬ ਨਾਲ ਕਹਿੰਦੇ ਛੇ ਗੋਲੀਆਂ ਚੱਲੀਆਂ ਸੀ?
ਨਹੀਂ, ਜਦੋਂ ਆਪਾਂ ਡੈਡ ਬੋਡੀ ਦੀ ਆਪਾਂ ਜਦੋਂ ਗਏ ਸੀ ਤੇ ਉਸ ਟਾਈਮ ਸਾਡੇ ਕੋਲ ਚਾਰ ਸ਼ਾਟਸ ਦੀਆਂ ਉਹ ਸੀਗੀਆਂ, ਬਾਕੀ ਆਪਾਂ ਇਸ ਚੀਜ਼ ਨੂੰ ਵੈਰੀਫਾਈ ਕਰਾਂਗੇ।
ਸਰ, ਜਿਹੜੇ ਗੋਲੀ ਚਲਾਈ ਗਈ ਪਿਸਤੌਲ ਬੰਦ ਸੀ ਜਾਂ ਦੂਸਰੀ?
ਜੀ, ਹਜੇ ਇਹ ਤੇ ਗੈਰ ਲਾਇਸੈਂਸੀ ਹੈਗਾ ਜੀ, ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਉਸ ਤੋਂ ਬਾਅਦ ਆਪਾਂ ਤੁਹਾਨੂੰ
ਕੋਈ ਸਰ ਕੋਈ ਵੀਡੀਓ ਸਾਹਮਣੇ ਆਈ ਹੋਵੇ?
ਨਹੀਂ, ਹਜੇ ਦੇਖੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੀ ਚੱਲਦੀ ਪਈ ਹੈ, because ਦੇਰ ਰਾਤ ਆਪਾਂ ਉੱਥੇ ਸਾਡੀ ਟੀਮ ਜਿਹੜੇ ਐਸਐਚਓ ਵੇਰਕਾ, ਮੈਂ, ਸਾਡੇ ADCP 3 city miss Jasroop Kaur ma'am, ਉਹ ਵੀ ਉੱਥੇ ਸੀਗੇ ਤੇ ਹਜੇ ਆਪਾਂ ਜਾ ਕੇ ਹੋਰ ਚੰਗੀ ਤਰ੍ਹਾਂ ਤਫਤੀਸ਼ ਕਰਾਂਗੇ, ਸੀਸੀਟੀਵੀ ਫੁਟੇਜ ਜਿਹੜੀਆਂ ਹੋਰ ਬਾਕੀ ਜਿਹੜੇ ਐਵੀਡੈਂਸ ਉਹਨਾਂ ਨੂੰ ਚੰਗੀ ਤਰ੍ਹਾਂ ਵਾਚਾਂਗੇ ਤੇ ਆਪਾਂ ਇਸ ਤੋਂ ਜਲਦੀ ਹੀ ਮਤਲਬ ਕਿ ਟ੍ਰੇਸ ਕਰਾਂਗੇ। Thank you.